ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ, ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਦੋਸਤੋ, ਅੱਜ ਦੀ ਕਹਾਣੀ ਮੇਰੀ ਹੱਡ ਬੀਤੀ ਕਹਾਣੀ ਹੈ ਤੇ ਮੈਂ ਇਹ ਤੁਹਾਨੂੰ ਕਹਾਣੀ ਆਪਣੀ ਜ਼ੁਬਾਨੀ ਦੱਸਣਾ ਚਾਹੁੰਦਾ। ਮੇਰਾ ਨਾਮ ਰਵੀ ਆ, ਮੇਰੀ ਉਮਰ ਬਾਈ ਸਾਲ ਦੀ ਸੀ ਤੇ ਮੈਂ ਇੱਕ ਦੁਕਾਨ ਤੇ ਕੰਮ ਕਰਦਾ ਸੀ। ਮੈਂ ਘਰੋਂ ਠੀਕ ਠਾਕ ਸੀ ਤੇ ਇਸੇ ਕਰਕੇ ਮੈਂ ਆਪਣੀ ਬਾਰ੍ਹਵੀਂ ਤੱਕ ਦੀ ਪੜ੍ਹਾਈ ਕੀਤੀ ਤੇ ਉਸ ਤੋਂ ਬਾਅਦ ਬਸ ਕਿਸੇ ਦੁਕਾਨ ਤੇ ਕੰਮ ਕਰਨ ਲੱਗ ਪਿਆ ਸੀ। ਸਾਡਾ ਪਿੰਡ ਸ਼ਹਿਰ ਤੋਂ ਵੀਹ ਕੁ ਕਿਲੋਮੀਟਰ ਦੀ ਦੂਰੀ ਤੇ ਸੀ। ਮੇਰੇ ਪਾਪਾ ਚੌਕੀਦਾਰੀ ਦਾ ਕੰਮ ਕਰਦੇ ਸੀ ਤੇ ਉਹਨਾਂ ਦੀ ਡਿਊਟੀ ਸਕੂਲ ਵਿੱਚ ਸੀ ਤੇ ਮੇਰੀ ਮੰਮੀ ਬਸ ਘਰ ਦਾ ਕੰਮ ਕਰਦੀ ਤੇ ਉਸ ਤੋਂ ਬਾਅਦ ਘਰ ਵਿੱਚ ਹੀ ਸਿਲਾਈ ਦਾ ਕੰਮ ਕਰਦੀ ਸੀ। ਸਾਡਾ ਵਧੀਆ ਗੁਜ਼ਾਰਾ ਹੁੰਦਾ ਸੀ। ਮੈਂ ਹਰ ਰੋਜ਼ ਸਵੇਰੇ ਛੇ ਵਜੇ ਘਰੋਂ ਨਿਕਲਦਾ ਸੀ ਤੇ ਰਾਤ ਨੂੰ ਦਸ ਵਜੇ ਘਰ ਵਾਪਸ ਆਉਂਦਾ ਸੀ, ਕਿਉਂਕਿ ਨੌਂ ਵਜੇ ਤੱਕ ਦੁਕਾਨਾਂ ਖੁੱਲ੍ਹੀਆਂ ਰਹਿੰਦੀਆਂ ਸੀ ਤੇ ਉਸ ਤੋਂ ਬਾਅਦ ਦੁਕਾਨ ਬੰਦ ਕਰਨ ਤੋਂ ਬਾਅਦ ਮੈਂ ਸਿੱਧਾ ਘਰ ਵਾਪਸ ਹੀ ਆ ਜਾਂਦਾ ਸੀ। ਮੈਂ ਇੱਕ ਮਾਲ ਵਿੱਚ ਕੰਮ ਕਰਦਾ ਸੀ। ਉਹ ਜ਼ਿਆਦਾ ਵੱਡਾ ਤਾਂ ਨਹੀਂ ਸੀ, ਪਰ ਠੀਕ ਠੀਕ ਸੀ। ਉੱਥੇ ਹਰ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਸੀ। ਉੱਥੇ ਹੋਰ ਵੀ ਕਾਫੀ ਮੁੰਡੇ ਲੱਗੇ ਹੋਏ ਸੀ, ਪਰ ਉਹ ਸਾਡੇ ਪਿੰਡ ਤੋਂ ਨਹੀਂ ਸੀ। ਸਾਡੇ ਪਿੰਡੋਂ ਮੈਂ ਇਕੱਲਾ ਹੀ ਉੱਥੇ ਕੰਮ ਕਰਨ ਦੇ ਲਈ ਜਾਂਦਾ ਸੀ। ਸਾਡਾ ਇਲਾਕਾ ਬਹੁਤ ਹੀ ਪਛੜਿਆ ਹੋਇਆ ਸੀ ਤੇ ਜ਼ਿਆਦਾ ਬੱਸਾਂ ਵੀ ਨਹੀਂ ਸੀ ਜਾਂਦੀਆਂ। ਮੈਂ ਸਾਈਕਲ ਦੇ ਉੱਪਰ ਹੀ ਸ਼ਹਿਰ ਜਾਂਦਾ ਹੁੰਦਾ ਸੀ। ਮੈਂ ਸੋਚਦਾ ਸੀ ਕਿ ਜਦੋਂ ਮੇਰੀ ਤਨਖਾਹ ਵੱਧ ਗਈ ਤਾਂ ਮੈਂ ਹੌਲੀ-ਹੌਲੀ ਪੈਸੇ ਜੋੜ ਕੇ ਮੋਟਰਸਾਈਕਲ ਲੈ ਲਊਂਗਾ, ਫਿਰ ਮੈਨੂੰ ਵੀ ਸੌਖਾ ਹੋ ਜਾਊਗਾ। ਹਜੇ ਮੈਨੂੰ ਲੱਗੇ ਹੋਏ ਨੂੰ ਛੇ ਕੁ ਮਹੀਨੇ ਹੀ ਹੋਏ ਸੀ ਤੇ ਵਧੀਆ ਤਨਖਾਹ ਬਣ ਜਾਂਦੀ ਸੀ। ਮੇਰਾ ਮਾਲਕ ਵੀ ਮੇਰੇ ਕੰਮ ਤੋਂ ਬਹੁਤ ਜ਼ਿਆਦਾ ਖੁਸ਼ ਸੀ। ਇੱਕ ਦਿਨ ਮੇਰੇ ਨਾਲ ਅਜਿਹੀ ਘਟਨਾ ਵਾਪਰੀ ਜਿਸ ਨੇ ਮੇਰੀ ਜ਼ਿੰਦਗੀ ਇੱਕਦਮ ਇੰਨੀ ਬਦਲ ਦਿੱਤੀ। ਮੈਂ ਕਦੇ ਸੁਪਨੇ ਵਿੱਚ ਵੀ ਸੀ ਨਹੀਂ ਸੀ ਸੋਚਿਆ ਕਿ ਮੇਰੀ ਜ਼ਿੰਦਗੀ ਇੰਨੀ ਬਦਲ ਜਾਊਗੀ। ਮੈਨੂੰ ਉਮੀਦ ਨਹੀਂ ਸੀ ਕਿ ਇਹ ਸਭ ਕੁਝ ਹੋਊਗਾ। ਜੁਲਾਈ ਦਾ ਮਹੀਨਾ ਸੀ ਤੇ ਸ਼ਾਮ ਦਾ ਮੌਸਮ ਕਾਫੀ ਖਰਾਬ ਹੋਇਆ ਸੀ। ਮੈਂ ਜਦੋਂ ਸ਼ਹਿਰੋਂ ਦੁਕਾਨ ਬੰਦ ਕਰਕੇ ਚੱਲਿਆ ਤਾਂ ਹਲਕਾ ਹਲਕਾ ਮੀਂਹ ਪੈ ਰਿਹਾ ਸੀ। ਮੈਨੂੰ ਨਹੀਂ ਪਤਾ ਸੀ ਕਿ ਮੀਂਹ ਇੰਨਾ ਹੀ ਤੇਜ਼ ਹੋ ਜਾਵੇਗਾ, ਨਹੀਂ ਤਾਂ ਮੈਂ ਸ਼ਹਿਰ ਦੁਕਾਨ ਤੇ ਹੀ ਰਹਿ ਜਾਂਦਾ। ਪਰ ਮੈਂ ਸੋਚਿਆ ਕਿ ਮੈਂ ਪਿੰਡ ਪਹੁੰਚ ਹੀ ਜਾਵਾਂਗਾ, ਪਰ ਮੀਂਹ ਬਹੁਤ ਹੀ ਜ਼ਿਆਦਾ ਤੇਜ਼ ਸੀ। ਉੱਪਰੋਂ ਹਨੇਰੀ ਤੇ ਤੇਜ਼ ਹਵਾ ਚੱਲ ਰਹੀ ਸੀ। ਮੀਂਹ ਦੇ ਵਿੱਚ ਗੜੇ ਵੀ ਸੀ। ਮੇਰੇ ਕੋਲ ਤਾਂ ਕੋਈ ਛਤਰੀ ਵੀ ਨਹੀਂ ਸੀ। ਰਾਹ ਦੇ ਵਿੱਚ ਵੀ ਕਾਫੀ ਸੁੰਨਸਾਨ ਸੀ, ਕੋਈ ਵੀ ਸੜਕ ਦੇ ਉੱਪਰ ਦਿਖਾਈ ਨਹੀਂ ਸੀ ਦਿੰਦਾ। ਸਿਰਫ ਮੈਂ ਹੀ ਸੜਕ ਤੇ ਜਾ ਰਿਹਾ ਸੀ। ਉੱਪਰੋਂ ਬਹੁਤ ਹੀ ਜ਼ਿਆਦਾ ਹਨੇਰਾ ਵੀ ਹੋ ਗਿਆ ਸੀ। ਫਿਰ ਮੈਂ ਸੋਚਿਆ ਕਿ ਰਸਤੇ ਦੇ ਵਿੱਚ ਮੇਰੇ ਡੈਡੀ ਦੇ ਦੋਸਤ ਦਾ ਘਰ ਆ, ਮੈਂ ਉੱਥੇ ਹੀ ਰੁਕ ਜਾਵਾਂਗਾ, ਕਿਉਂਕਿ ਮੈਂ ਛੋਟਾ ਹੁੰਦਾ ਉਹਨਾਂ ਦੇ ਘਰ ਕਾਫੀ ਆਉਂਦਾ ਸੀ ਤੇ ਹੁਣ ਇੱਕ ਸਾਲ ਪਹਿਲਾਂ ਹੀ ਡੈਡੀ ਦੇ ਦੋਸਤ ਦੀ ਡੈਥ ਹੋ ਗਈ ਸੀ।
ਅੰਕਲ ਵੀ ਡੈਡੀ ਦੇ ਬਹੁਤ ਹੀ ਜ਼ਿਆਦਾ ਕਰੀਬ ਸੀ। ਮੇਰਾ ਡੈਡੀ ਤੇ ਉਹਨਾਂ ਦਾ ਦੋਸਤ ਆਪਸ ਵਿੱਚ ਭਰਾਵਾਂ ਵਾਂਗ ਹੀ ਰਹਿੰਦੇ ਸੀ। ਉਹਨਾਂ ਦੇ ਇੱਕੋ ਇੱਕ ਕੁੜੀ ਸੀ, ਉਹ ਵੀ ਮੇਰੇ ਹਾਣ ਦੀ ਹੀ ਸੀ। ਮੈਂ ਹਜੇ ਉਹਨਾਂ ਦੇ ਪਿੰਡ ਤੋਂ ਦੋ ਕੁ ਕਿਲੋਮੀਟਰ ਪਿੱਛੇ ਸੀ। ਮੈਂ ਆਪਣੇ ਦਿਲ ਨੂੰ ਕਰੜਾ ਕੀਤਾ ਤੇ ਸਾਈਕਲ ਨੂੰ ਤੇਜ਼-ਤੇਜ਼ ਭਜਾਉਣ ਲੱਗਾ। ਮੀਂਹ ਬਹੁਤ ਜ਼ਿਆਦਾ ਤੇਜ਼ ਹੋ ਗਿਆ ਸੀ। ਮੇਰੇ ਤੋਂ ਤਾਂ ਸਾਈਕਲ ਵੀ ਮਸਾਂ ਹੀ ਚੱਲਦਾ ਸੀ। ਆਖਰਕਾਰ ਮੈਂ ਆਪਣੇ ਡੈਡੀ ਦੇ ਦੋਸਤ ਦੇ ਘਰ ਦੇ ਕੋਲ ਪਹੁੰਚ ਗਿਆ। ਉਹਨਾਂ ਦਾ ਘਰ ਪਿੰਡ ਦੇ ਬਾਹਰਵਾਰ ਸੀ। ਮੈਂ ਜਦੋਂ ਉਹਨਾਂ ਦੇ ਘਰ ਦੇ ਅੱਗੇ ਜਾ ਕੇ ਆਪਣਾ ਸਾਈਕਲ ਰੋਕਿਆ ਤੇ ਉਹਨਾਂ ਦਾ ਘਰ ਦਾ ਮੇਨ ਗੇਟ ਖੜਕਾਇਆ ਤਾਂ ਅੰਦਰੋਂ ਪਹਿਲਾਂ ਕੋਈ ਆਵਾਜ਼ ਨਾ ਆਈ। ਮੈਂ ਫਿਰ ਜ਼ੋਰ-ਜ਼ੋਰ ਨਾਲ ਗੇਟ ਖੜਕਾਇਆ ਤੇ ਦੋ ਕੁ ਮਿੰਟ ਬਾਅਦ ਆਵਾਜ਼ ਆਈ ਕਿ ਕੌਣ ਆ, ਤਾਂ ਮੈਂ ਆਪਣਾ ਨਾਮ ਦੱਸਿਆ ਤੇ ਕਿਹਾ ਕਿ ਮੈਂ ਤਾਂ ਰਵੀ ਆ ਤੇ ਮੀਂਹ ਪੈਣ ਕਰਕੇ ਮੈਂ ਇੱਥੇ ਕੁਝ ਟਾਈਮ ਰੁਕਣਾ ਚਾਹੁੰਦਾ। ਅੰਦਰੋਂ ਡੈਡੀ ਦੇ ਦੋਸਤ ਦੀ ਕੁੜੀ ਦੀ ਆਵਾਜ਼ ਆਈ, ਕਹਿੰਦੀ ਪੰਜ ਮਿੰਟ ਰੁਕੋ, ਮੈਂ ਚਾਬੀ ਲੈ ਕੇ ਆਉਣੀ ਆ ਤੇ ਫਿਰ ਗੇਟ ਖੋਲ੍ਹਦੀ ਆ। ਉਹਦੇ ਹੱਥਾਂ ਵਿੱਚ ਛਤਰੀ ਫੜੀ ਹੋਈ ਸੀ। ਫਿਰ ਜਦੋਂ ਉਸਨੇ ਗੇਟ ਖੋਲ੍ਹਿਆ ਤਾਂ ਉਸਦੇ ਨਾਈਟ ਸੂਟ ਪਾਇਆ ਹੋਇਆ ਸੀ। ਉਸ ਨੂੰ ਮੈਂ ਕਾਫੀ ਸਾਲਾਂ ਬਾਅਦ ਦੇਖਿਆ ਸੀ। ਉਹ ਅੱਜ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਮੈਂ ਤਾਂ ਉਸ ਨੂੰ ਦੇਖ ਕੇ ਹੈਰਾਨ ਹੀ ਰਹਿ ਗਿਆ ਕਿ ਉਹ ਜਵਾਨ ਹੋ ਕੇ ਇੰਨੀ ਜ਼ਿਆਦਾ ਸੋਹਣੀ ਬਣ ਗਈ। ਫਿਰ ਉਹਨੇ ਮੈਨੂੰ ਅੰਦਰ ਆਉਣ ਦੇ ਲਈ ਕਿਹਾ ਤਾਂ ਮੈਂ ਪੁੱਛਣ ਲੱਗਿਆ ਕਿ ਜੋਤੀ ਆਂਟੀ ਕਿੱਥੇ ਨੇ, ਉਹਨਾਂ ਨੇ ਗੇਟ ਕਿਉਂ ਨਹੀਂ ਖੋਲ੍ਹਿਆ? ਤਾਂ ਉਸਨੇ ਦੱਸਿਆ ਕਿ ਮੰਮੀ ਤਾਂ ਕੱਲ੍ਹ ਦੇ ਮਾਸੀ ਦੇ ਪਿੰਡ ਗਏ ਨੇ, ਕਿਉਂਕਿ ਮਾਸੀ ਜੀ ਕਾਫੀ ਬਿਮਾਰ ਸੀ ਤੇ ਮਾਸੀ ਜੀ ਦਾ ਫੋਨ ਆਇਆ ਸੀ, ਕਹਿੰਦੇ ਸੀ ਕਿ ਮੇਰਾ ਤੈਨੂੰ ਮਿਲਣ ਨੂੰ ਬਹੁਤ ਦਿਲ ਕਰਦਾ। ਫਿਰ ਮੰਮੀ ਉੱਥੇ ਚਲੇ ਗਏ, ਮੈਂ ਤਾਂ ਘਰ ਵਿੱਚ ਇਕੱਲੀ ਹੀ ਹਾਂ। ਫਿਰ ਮੈਂ ਉਸ ਨੂੰ ਕਿਹਾ ਕਿ ਮੈਂ ਬਾਹਰ ਵਾਲੀ ਬੈਠਕ ਦੇ ਵਿੱਚ ਬੈਠ ਜਾਂਦਾ। ਉਹਨੇ ਮੈਨੂੰ ਕਿਹਾ ਕਿ ਨਹੀਂ, ਉਸ ਦੀ ਛੱਤ ਮੀਂਹ ਦੇ ਕਰਕੇ ਚੋਣ ਲੱਗ ਜਾਂਦੀ ਆ ਤੇ ਉਸ ਵਿੱਚੋਂ ਕਾਫੀ ਪਾਣੀ ਵੀ ਡਿੱਗਦਾ ਰਹਿੰਦਾ, ਕਿਉਂਕਿ ਬੈਠਕ ਬਹੁਤ ਜ਼ਿਆਦਾ ਪੁਰਾਣੀ ਆ ਤੇ ਤੁਸੀਂ ਅੰਦਰ ਅੱਗੇ ਹੀ ਆ ਜਾਓ। ਇੱਕ ਦਿਲ ਕਰਦਾ ਸੀ ਕਿ ਮੈਂ ਵਾਪਸ ਹੀ ਚਲਾ ਜਾਵਾਂ, ਕਿਉਂਕਿ ਮੈਂ ਇਕੱਲੀ ਜਵਾਨ ਕੁੜੀ ਦੇ ਨਾਲ ਨਹੀਂ ਸੀ ਰਹਿ ਸਕਦਾ। ਪਰ ਫਿਰ ਮੀਂਹ ਬਹੁਤ ਹੀ ਜ਼ਿਆਦਾ ਤੇਜ਼ ਦੇਖ ਕੇ ਮੈਂ ਚੁੱਪ ਹੋ ਗਿਆ। ਤਾਂ ਉਸਨੇ ਮੈਨੂੰ ਕਿਹਾ ਕਿ ਤੁਸੀਂ ਬੇਫਿਕਰ ਹੋ ਕੇ ਅੰਦਰ ਆ ਜਾਓ, ਮੈਂ ਮੰਮੀ ਨੂੰ ਦੱਸ ਦੇਵਾਂਗੀ ਕਿ ਤੁਸੀਂ ਇੱਥੇ ਹੀ ਰੁਕੇ ਸੀ। ਤਾਂ ਮੈਂ ਉਸ ਨੂੰ ਕਿਹਾ ਕਿ ਤੁਸੀਂ ਆਂਟੀ ਨੂੰ ਹਜੇ ਕੁਝ ਨਾ ਦੱਸੋ, ਕਿਉਂਕਿ ਆਂਟੀ ਕਿਤੇ ਗਲਤ ਨਾ ਸੋਚ ਲੈਣ, ਕਿਉਂਕਿ ਉਹ ਜੇ ਕੋਲ ਹੁੰਦੇ ਤਾਂ ਗੱਲ ਹੋਰ ਸੀ, ਹੁਣ ਉਹ ਬਾਹਰ ਨੇ ਤੇ ਉਹ ਤੁਹਾਡਾ ਬਹੁਤ ਹੀ ਜ਼ਿਆਦਾ ਫਿਕਰ ਕਰਨਗੇ। ਫਿਰ ਪਿੰਕੀ ਨੇ ਕਿਹਾ ਕਿ ਇਹ ਵੀ ਗੱਲ ਠੀਕ ਹੈ। ਉਸਨੇ ਮੈਨੂੰ ਕਿਹਾ ਕਿ ਤੁਸੀਂ ਡਰਾਇੰਗ ਰੂਮ ਦੇ ਵਿੱਚ ਚਲੇ ਜਾਓ ਤੇ ਉੱਥੇ ਜਾ ਕੇ ਬੈਠ ਜਾਓ, ਮੈਂ ਤੁਹਾਡੇ ਲਈ ਪਾਪਾ ਦੇ ਕੱਪੜੇ ਲੈ ਕੇ ਆਉਣੀ ਆ, ਤੁਸੀਂ ਆਪਣੇ ਪਹਿਲਾਂ ਕੱਪੜੇ ਚੇਂਜ ਕਰ ਲਓ ਤੇ ਮੈਂ ਫਿਰ ਤੁਹਾਡੇ ਲਈ ਚਾਹ ਬਣਾ ਕੇ ਲਿਆਉਣੀ ਆ, ਕਿਉਂਕਿ ਤੁਸੀਂ ਕਾਫੀ ਮੀਂਹ ਵਿੱਚ ਭਿੱਜੇ ਹੋ।
ਮੈਂ ਤਾਂ ਪਿੰਕੀ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਗਿਆ ਸੀ ਕਿ ਪਿੰਕੀ ਇੰਨੀ ਸਮਝਦਾਰ ਕਿਵੇਂ ਹੋ ਗਈ, ਕਿਉਂਕਿ ਛੋਟੀ ਹੁੰਦੀ ਉਹ ਬਹੁਤ ਹੀ ਜ਼ਿਆਦਾ ਸ਼ਰਾਰਤਾਂ ਕਰਦੀ ਹੁੰਦੀ ਸੀ ਤੇ ਮੈਂ ਬਹੁਤ ਹੀ ਭੋਲਾ ਭਾਲਾ ਸੀ। ਪਰ ਪਿੰਕੀ ਤਾਂ ਹੁਣ ਬਹੁਤ ਹੀ ਜ਼ਿਆਦਾ ਸਿਆਣੀ ਹੋ ਗਈ ਸੀ। ਉੱਪਰੋਂ ਉਹ ਸੋਹਣੀ ਵੀ ਬਹੁਤ ਹੋ ਗਈ ਸੀ। ਉਸ ਦੀ ਚੜ੍ਹਦੀ ਜਵਾਨੀ ਉਸ ਦੇ ਸਰੀਰ ਤੇ ਭਾਰੀ ਪੈ ਰਹੀ ਸੀ। ਫਿਰ ਪਿੰਕੀ ਮੇਰੇ ਲਈ ਇੱਕ ਅੰਕਲ ਦਾ ਸੂਟ ਲੈ ਕੇ ਆਈ। ਮੈਂ ਵਾਸ਼ਰੂਮ ਵਿੱਚ ਚਲਾ ਗਿਆ ਤੇ ਉੱਥੇ ਜਾ ਕੇ ਕੱਪੜੇ ਚੇਂਜ ਕਰ ਲਏ। ਫਿਰ ਪਿੰਕੀ ਰਸੋਈ ਵਿੱਚ ਚਲੀ ਗਈ ਤੇ ਮੇਰੇ ਲਈ ਚਾਹ ਲੈ ਕੇ ਆਈ। ਮੈਂ ਪਿੰਕੀ ਨੂੰ ਕਿਹਾ ਕਿ ਮੈਂ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਤਕਲੀਫ ਦਿੱਤੀ ਆ। ਕਹਿੰਦੀ, ਕੋਈ ਗੱਲ ਨਹੀਂ, ਮੈਂ ਵੀ ਘਰ ਵਿੱਚ ਇਕੱਲੀ ਸੀ, ਮੇਰਾ ਵੀ ਦਿਲ ਨਹੀਂ ਸੀ ਲੱਗਦਾ, ਤੁਸੀਂ ਆ ਗਏ ਹੋ ਤਾਂ ਮੈਂ ਹੁਣ ਬੇਫਿਕਰ ਹੋ ਗਈ ਹਾਂ। ਇੰਨੇ ਨੂੰ ਆਂਟੀ ਦਾ ਫੋਨ ਆਇਆ ਤੇ ਉਹ ਪਿੰਕੀ ਦੇ ਨਾਲ ਗੱਲ ਕਰ ਰਹੀ ਸੀ। ਪਿੰਕੀ ਮੇਰੇ ਕੋਲ ਬੈਠੀ ਡਰਾਇੰਗ ਰੂਮ ਦੇ ਵਿੱਚ ਹੀ ਆਪਣੇ ਮੰਮੀ ਦੇ ਨਾਲ ਗੱਲ ਕਰਨ ਲੱਗੀ। ਜਦੋਂ ਆਂਟੀ ਨੇ ਪੁੱਛਿਆ ਕਿ ਮੇਰੇ ਮਗਰੋਂ ਕੋਈ ਘਰੇ ਤਾਂ ਨਹੀਂ ਆਇਆ, ਤਾਂ ਪਿੰਕੀ ਨੇ ਕਿਹਾ ਕਿ ਨਹੀਂ ਨਹੀਂ ਮੰਮੀ, ਘਰ ਕੋਈ ਨਹੀਂ ਆਇਆ। ਆਂਟੀ ਕਹਿਣ ਲੱਗੇ ਕਿ ਜੇ ਕੋਈ ਘਰ ਆਵੇ ਤਾਂ ਤੂੰ ਗੇਟ ਨਾ ਖੋਲ੍ਹੀਂ, ਕਿਉਂਕਿ ਜ਼ਮਾਨਾ ਬਹੁਤ ਹੀ ਮਾੜਾ। ਪਿੰਕੀ ਨੇ ਕਿਹਾ ਕਿ ਮੰਮੀ, ਤੁਸੀਂ ਬੇਫਿਕਰ ਹੋ ਜਾਓ, ਸਿਰਫ ਇੱਕ ਰਾਤ ਦੀ ਤਾਂ ਗੱਲ ਆ, ਤੁਸੀਂ ਕੱਲ੍ਹ ਨੂੰ ਤਾਂ ਘਰ ਵਾਪਸ ਆ ਹੀ ਜਾਣਾ, ਤੁਸੀਂ ਕਿਉਂ ਮੇਰਾ ਫਿਕਰ ਕਰਦੇ ਹੋ? ਮੈਂ ਹੁਣ ਕੋਈ ਛੋਟੀ ਬੱਚੀ ਨਹੀਂ ਆ, ਹੁਣ ਮੈਂ ਆਪਣੇ ਆਪ ਨੂੰ ਸੰਭਾਲ ਸਕਦੀ ਹਾਂ। ਇੰਨਾ ਕਹਿ ਕੇ ਪਿੰਕੀ ਨੇ ਫੋਨ ਕੱਟ ਦਿੱਤਾ ਤੇ ਕਹਿੰਦੀ, ਮੰਮੀ ਚਲੋ ਮੈਂ ਕੱਲ੍ਹ ਨੂੰ ਸੁਬਾਹ ਤੁਹਾਡੇ ਨਾਲ ਗੱਲ ਕਰੂੰਗੀ। ਮੈਂ ਪਿੰਕੀ ਦੇ ਸਾਹਮਣੇ ਬੈਠਾ ਚਾਹ ਪੀ ਰਿਹਾ ਸੀ। ਪਿੰਕੀ ਨੇ ਬਹੁਤ ਹੀ ਜ਼ਿਆਦਾ ਸਵਾਦ ਚਾਹ ਬਣਾਈ ਸੀ। ਠੰਡੇ ਠੰਡੇ ਮੌਸਮ ਦੇ ਵਿੱਚ ਗਰਮ ਗਰਮ ਚਾਹ ਪੀਣ ਦਾ ਸਵਾਦ ਹੀ ਕੁਝ ਵੱਖਰਾ ਆਉਂਦਾ ਸੀ। ਫਿਰ ਪਿੰਕੀ ਨੇ ਮੈਨੂੰ ਪੁੱਛਿਆ ਕਿ ਤੁਸੀਂ ਰੋਟੀ ਹੁਣੇ ਖਾਓਗੇ ਕਿ ਠਹਿਰ ਕੇ? ਮੈਂ ਪਿੰਕੀ ਨੂੰ ਕਿਹਾ ਕਿ ਤੂੰ ਬਸ ਰੋਟੀ ਬਣਾ ਕੇ ਟਿਫਨ ਵਿੱਚ ਪਾ ਕੇ ਰੱਖ ਦੇ, ਮੈਂ ਆਪੇ ਹੀ ਖਾ ਲਵਾਂਗਾ ਤੇ ਤੁਸੀਂ ਆਪਣੇ ਕਮਰੇ ਵਿੱਚ ਬੇਫਿਕਰ ਹੋ ਕੇ ਸੌਂ ਜਾਓ। ਇੰਨੀ ਗੱਲ ਕਹਿ ਕੇ ਪਿੰਕੀ ਕਹਿਣ ਲੱਗੀ ਕਿ ਮੈਨੂੰ ਤਾਂ ਇੰਨੀ ਛੇਤੀ ਨੀਂਦ ਨਹੀਂ ਆਉਂਦੀ, ਮੈਂ ਤਾਂ ਤੁਹਾਡੇ ਕੋਲ ਬੈਠੂੰਗੀ ਤੇ ਤੁਹਾਡੇ ਨਾਲ ਗੱਲਾਂ ਕਰੂੰਗੀ, ਕਿਉਂਕਿ ਆਪਾਂ ਤਾਂ ਬਚਪਨ ਵਿੱਚ ਕਿਵੇਂ ਖੇਡਦੇ ਸੀ ਤੇ ਆਪਣਾ ਬਚਪਨ ਕਿੰਨਾ ਜ਼ਿਆਦਾ ਸੋਹਣਾ ਸੀ। ਇੰਨੇ ਟਾਈਮ ਬਾਅਦ ਆਪਾਂ ਮਿਲੇ ਹਾਂ ਤੇ ਆਪਾਂ ਕੁਝ ਟਾਈਮ ਗੱਲਾਂ ਕਰਾਂਗੇ, ਨਾਲੇ ਤੁਹਾਡਾ ਟਾਈਮ ਪਾਸ ਹੋ ਜਾਊਗਾ ਤੇ ਨਾਲੇ ਮੇਰਾ। ਮੈਨੂੰ ਇਹ ਸੀ ਕਿ ਉਹ ਮੇਰੇ ਤੋਂ ਪਾਸੇ ਚਲੀ ਜਾਵੇ, ਕਿਤੇ ਮੇਰੇ ਤੋਂ ਕੋਈ ਗਲਤੀ ਨਾ ਹੋ ਜਾਵੇ। ਪਰ ਪਿੰਕੀ ਜਾਣਬੁੱਝ ਕੇ ਮੇਰੇ ਨੇੜੇ ਆਉਣਾ ਚਾਹੁੰਦੀ ਸੀ। ਪਿੰਕੀ ਸਾਹਮਣੇ ਵਾਲੇ ਸੋਫੇ ਤੋਂ ਉੱਠ ਕੇ ਫਿਰ ਮੇਰੇ ਵਾਲੇ ਸੋਫੇ ਤੇ ਆ ਕੇ ਬੈਠ ਗਈ। ਮੇਰੇ ਦਿਲ ਨੂੰ ਤਾਂ ਕੁਝ ਕੁਝ ਹੋਣ ਲੱਗ ਗਿਆ ਸੀ, ਕਿਉਂਕਿ ਉਸਦੇ ਕੱਪੜੇ ਬਹੁਤ ਹੀ ਜ਼ਿਆਦਾ ਟਾਈਟ ਪਾਏ ਹੋਏ ਸੀ। ਉੱਪਰੋਂ ਅਸੀਂ ਦੋਵੇਂ ਜਵਾਨ ਸੀ ਤੇ ਇਕੱਲੇ ਹੀ ਸੀ। ਰਾਤ ਦਾ ਟਾਈਮ ਸੀ ਤੇ ਬਾਹਰ ਦਾ ਮੌਸਮ ਵੀ ਬਹੁਤ ਰੋਮਾਂਟਿਕ ਸੀ। ਪਰ ਪਿੰਕੀ ਹੀ ਮੇਰੇ ਕੋਲ ਬੈਠ ਕੇ ਮੈਨੂੰ ਆਪਣੇ ਕਾਲਜ ਦੀਆਂ ਫਰੈਂਡਾਂ ਦੀਆਂ ਫੋਟੋਆਂ ਦਿਖਾਉਣ ਲੱਗੀ। ਪਿੰਕੀ ਬੀ ਏ ਵਿੱਚ ਪੜ੍ਹਦੀ ਸੀ। ਉਹ ਮੇਰੇ ਨਾਲ ਬਿਲਕੁਲ ਬੈਠੀ ਸੀ, ਮੇਰੇ ਨਾਲ ਉਹਦਾ ਸਰੀਰ ਟੱਚ ਹੋ ਰਿਹਾ ਸੀ। ਮੈਨੂੰ ਆਪਣੇ ਫੋਨ ਤੋਂ ਫੋਟੋ ਦਿਖਾਉਣ ਲੱਗੀ ਤੇ ਜਦੋਂ ਮੈਂ ਉਸਦਾ ਫੋਨ ਫੜ ਕੇ ਫੋਟੋ ਦੇਖਣ ਲੱਗਾ ਤਾਂ ਉਸਦਾ ਹੱਥ ਮੇਰੇ ਹੱਥ ਦੇ ਨਾਲ ਲੱਗ ਗਿਆ। ਮੈਂ ਇੱਕਦਮ ਪਿੱਛੇ ਹੋ ਗਿਆ ਤਾਂ ਉਹ ਕਹਿੰਦੀ, ਤੁਸੀਂ ਤਾਂ ਡਰਦੇ ਹੀ ਬਹੁਤ ਹੋ, ਆਖਰਕਾਰ ਤੁਸੀਂ ਤਾਂ ਮੁੰਡੇ ਹੋ, ਡਰਨਾ ਤਾਂ ਮੈਨੂੰ ਚਾਹੀਦਾ, ਘਰ ਵਿੱਚ ਮੈਂ ਇਕੱਲੀ ਹਾਂ, ਤੇ ਉੱਪਰੋਂ ਜਵਾਨ, ਤੇ ਇੱਕ ਜਵਾਨ ਮੁੰਡੇ ਦੇ ਨਾਲ ਮੈਂ ਤਾਂ ਬਿਲਕੁਲ ਵੀ ਤੁਹਾਡੇ ਤੋਂ ਨਹੀਂ ਡਰਦੀ। ਨਾਲੇ ਆਪਾਂ ਕਿਹੜਾ ਪਰਾਏ ਆ, ਆਪਾਂ ਤਾਂ ਬਚਪਨ ਦੇ ਦੋਸਤ ਆ। ਫਿਰ ਕੀ ਹੋਇਆ ਜੇ ਅੱਜ ਦੀ ਰਾਤ ਆਪਾਂ ਇਕੱਠੇ ਗੁਜ਼ਾਰ ਲਵਾਂਗੇ? ਤੇ ਮੈਂ ਤਾਂ ਇਸ ਗੱਲ ਤੋਂ ਖੁਸ਼ ਹਾਂ ਕਿ ਪ੍ਰਮਾਤਮਾ ਨੇ ਮੇਰੀ ਮਦਦ ਦੇ ਲਈ ਤੁਹਾਨੂੰ ਭੇਜਿਆ। ਫਿਰ ਮੇਰਾ ਮੇਰਾ ਵੀ ਹੌਸਲਾ ਜਿਹਾ ਵੱਧ ਗਿਆ ਕਿ ਫਿਰ ਮੈਂ ਪਿੰਕੀ ਦੇ ਨਾਲ ਖੁੱਲ੍ਹ ਕੇ ਗੱਲਾਂ ਕਰਨ ਲੱਗਾ। ਮੈਨੂੰ ਪਿੰਕੀ ਪੁੱਛਣ ਲੱਗੀ ਕਿ ਤੁਹਾਡੀ ਕੋਈ ਗਰਲਫਰੈਂਡ ਹੈ? ਤਾਂ ਮੈਂ ਉਸ ਨੂੰ ਕਿਹਾ ਕਿ ਨਹੀਂ ਨਹੀਂ, ਮੈਂ ਤਾਂ ਸਿਰਫ ਪਲੱਸ ਟੂ ਤੱਕ ਹੀ ਸਕੂਲ ਦੀ ਪੜ੍ਹਾਈ ਕੀਤੀ ਆ, ਉਸ ਤੋਂ ਬਾਅਦ ਦੁਕਾਨ ਤੇ ਕੰਮ ਕਰਨ ਲੱਗ ਗਿਆ, ਕਿਉਂਕਿ ਘਰ ਦੀ ਹਾਲਾਤ ਹੀ ਇਸ ਤਰ੍ਹਾਂ ਦੇ ਸੀ ਕਿ ਮੈਂ ਅੱਗੇ ਪੜ੍ਹ ਨਾ ਸਕਿਆ ਤੇ ਨਾ ਹੀ ਮੈਂ ਕਦੇ ਕਿਸੇ ਕੁੜੀ ਦੇ ਬਾਰੇ ਆਪਣੇ ਮਨ ਵਿੱਚ ਕੋਈ ਖਿਆਲ ਲਿਆਂਦਾ ਤੇ ਨਾ ਹੀ ਹਜੇ ਤੱਕ ਮੈਨੂੰ ਕੋਈ ਕੁੜੀ ਪਸੰਦ ਆਈ ਆ। ਇਹ ਗੱਲ ਸੁਣ ਕੇ ਪਿੰਕੀ ਹੱਸਣ ਲੱਗੀ ਤੇ ਕਹਿੰਦੀ, ਅੱਛਾ, ਤੈਨੂੰ ਵੱਡੇ ਜਨਾਬ ਨੂੰ ਹਜੇ ਤੱਕ ਕੋਈ ਕੁੜੀ ਪਸੰਦ ਨਹੀਂ ਆਈ? ਮੈਂ ਕਿਹਾ, ਹਾਂ, ਮੈਨੂੰ ਹਜੇ ਤੱਕ ਕੋਈ ਕੁੜੀ ਨਹੀਂ ਪਸੰਦ ਆਈ। ਨਾਲੇ ਮੈਂ ਤਾਂ ਇਹਨਾਂ ਕੰਮਾਂ ਤੋਂ ਬੇਫਿਕਰ ਹਾਂ, ਆਪੇ ਮੰਮੀ ਆਪਣੀ ਪਸੰਦ ਦੀ ਕੁੜੀ ਦੇ ਨਾਲ ਮੇਰਾ ਵਿਆਹ ਕਰਵਾ ਦੇਊਗੀ, ਮੈਂ ਇਸ ਮਸਲੇ ਵਿੱਚ ਨਹੀਂ ਪੈਣਾ ਚਾਹੁੰਦਾ। ਤਾਂ ਪਿੰਕੀ ਕਹਿੰਦੀ, ਫਿਰ ਤੂੰ ਮੇਰੀਆਂ ਫੋਟੋਆਂ ਦੇਖ ਕੇ ਤੂੰ ਮੈਨੂੰ ਇੰਨੀ ਸੋਹਣੀ ਕਿਵੇਂ ਕਹਿ ਦਿੱਤਾ? ਮੈਂ ਉਹਨੂੰ ਕਿਹਾ ਕਿ ਸੋਹਣੀ ਚੀਜ਼ ਨੂੰ ਤਾਂ ਸੋਹਣਾ ਹੀ ਕਿਹਾ ਜਾਂਦਾ, ਤੂੰ ਹੈ ਹੀ ਇੰਨੀ ਸੋਹਣੀ ਹੈ ਕਿ ਕੋਈ ਵੀ ਤੇਰੀ ਤਾਰੀਫ ਕੀਤੇ ਬਿਨਾਂ ਨਹੀਂ ਰਹਿ ਸਕਦਾ। ਇੰਨੀ ਗੱਲ ਸੁਣ ਕੇ ਪਿੰਕੀ ਖੁਸ਼ ਹੋ ਗਈ ਤੇ ਉਹਨੇ ਮੈਨੂੰ ਘੁੱਟ ਕੇ ਜੱਫੀ ਪਾ ਲਈ। ਜਦੋਂ ਉਸਨੇ ਮੈਨੂੰ ਘੁੱਟ ਕੇ ਜੱਫੀ ਪਾਈ ਤਾਂ ਮੇਰੇ ਸਰੀਰ ਦੇ ਵਿੱਚ ਇੱਕ ਅਜੀਬ ਜਿਹੀ ਕੰਬਣੀ ਛੁੱਟੀ, ਕਿਉਂਕਿ ਪਹਿਲੀ ਵਾਰ ਹੀ ਮੈਂ ਇੱਕ ਕਿਸੇ ਜਵਾਨ ਕੁੜੀ ਦੇ ਨਾਲ ਇਸ ਤਰ੍ਹਾਂ ਖੁੱਲ੍ਹ ਕੇ ਗੱਲਬਾਤ ਕੀਤੀ ਸੀ ਤੇ ਇੱਕ ਕੁੜੀ ਦੇ ਮੈਂ ਇੰਨਾ ਕਰੀਬ ਹੋਇਆ ਸੀ। ਮੈਨੂੰ ਤਾਂ ਪਹਿਲੀ ਵਾਰ ਇਹ ਅਹਿਸਾਸ ਹੋਇਆ ਸੀ ਕਿ ਇੱਕ ਔਰਤ ਮਰਦ ਨੂੰ ਕਿਵੇਂ ਪਿਘਲਾ ਸਕਦੀ ਹੈ। ਮੇਰੇ ਨਾਲ ਵੀ ਇਸ ਤਰ੍ਹਾਂ ਦਾ ਹੀ ਹੋਇਆ। ਮੈਂ ਕਦੇ ਇਸ ਤਰ੍ਹਾਂ ਦਾ ਆਪਣੇ ਮਨ ਵਿੱਚ ਨਹੀਂ ਸੀ ਸੋਚਿਆ, ਪਰ ਅੱਜ ਮੇਰਾ ਦਿਲ ਕਰਦਾ ਸੀ ਕਿ ਮੈਂ ਪਿੰਕੀ ਨੂੰ ਘੁੱਟ ਕੇ ਜੱਫੀ ਪਾ ਲਵਾਂ ਤੇ ਉਸ ਦੇ ਨਾਲ ਖੁੱਲ੍ਹ ਕੇ ਗੱਲਾਂ ਕਰਾਂ। ਮੈਂ ਆਪਣੀਆਂ ਸੋਚਾਂ ਵਿੱਚ ਗੁਆਚਿਆ ਹੋਇਆ ਸੀ ਤਾਂ ਫਿਰ ਪਿੰਕੀ ਕਹਿੰਦੀ ਕਿ ਖਾਣਾ ਤਾਂ ਬਣਿਆ ਹੀ ਪਿਆ, ਪਹਿਲਾਂ ਤੁਸੀਂ ਖਾਣਾ ਖਾ ਲਓ ਤੇ ਫਿਰ ਆਪਾਂ ਸੌਣ ਦੀ ਤਿਆਰੀ ਕਰਾਂਗੇ। ਉਹਨੇ ਇੱਕ ਪਲੇਟ ਵਿੱਚ ਮੈਨੂੰ ਰੋਟੀ ਪਾ ਕੇ ਦਿੱਤੀ ਤੇ ਮੈਂ ਡਰਾਇੰਗ ਰੂਮ ਵਿੱਚ ਬੈਠ ਕੇ ਹੀ ਖਾ ਲਈ। ਪਿੰਕੀ ਨੇ ਵਾਕਿਆ ਹੀ ਸਬਜ਼ੀ ਤੇ ਫੁਲਕਾ ਬਹੁਤ ਹੀ ਸਵਾਦ ਬਣਾਇਆ ਸੀ। ਮੈਂ ਰੱਜ ਕੇ ਰੋਟੀ ਖਾਧੀ। ਫਿਰ ਪਿੰਕੀ ਮੈਨੂੰ ਆਪਣੇ ਬੈੱਡਰੂਮ ਵਿੱਚ ਲੈ ਕੇ ਲਿਜਾ ਕੇ ਮੈਨੂੰ ਕਹਿੰਦੀ ਕਿ ਤੁਸੀਂ ਮੇਰੇ ਬੈੱਡਰੂਮ ਵਿੱਚ ਹੀ ਸੌਂ ਜਾਓ, ਨਾਲੇ ਮੈਨੂੰ ਇਕੱਲੀ ਨੂੰ ਡਰ ਨਹੀਂ ਲੱਗਣਾ। ਮੈਂ ਉਸ ਨੂੰ ਪਹਿਲਾਂ ਬਹੁਤ ਨਾਂਹ ਨੁੱਕਰ ਕੀਤੀ ਕਿ ਨਹੀਂ ਨਹੀਂ, ਮੈਂ ਡਰਾਇੰਗ ਰੂਮ ਵਿੱਚ ਸੋਫੇ ਤੇ ਹੀ ਸੌਂ ਜਾਊਂਗਾ। ਤਾਂ ਉਹ ਕਹਿਣ ਲੱਗੀ ਕਿ ਤੁਸੀਂ ਕਿਉਂ ਇੰਨੀ ਚਿੰਤਾ ਕਰਦੇ ਹੋ, ਨਾਲੇ ਘਰ ਵਿੱਚ ਤਾਂ ਕੋਈ ਵੀ ਨਹੀਂ ਜਿਹੜਾ ਕੋਈ ਆਪਣੇ ਤੇ ਸ਼ੱਕ ਕਰੂਗਾ। ਤੁਸੀਂ ਮੇਰੇ ਕਮਰੇ ਵਿੱਚ ਬੈੱਡ ਦੇ ਉੱਪਰ ਹੀ ਸੌਂ ਜਾਓ, ਨਾਲੇ ਤੁਸੀਂ ਦਿਨ ਦੇ ਥੱਕੇ ਹੋ ਤੇ ਸੋਫੇ ਤੇ ਕਿਵੇਂ ਰਾਤ ਕੱਟੋਗੇ? ਮੈਂ ਝਿਜਕਦਾ ਹੋਇਆ ਉਸਦੇ ਪਿੱਛੇ ਪਿੱਛੇ ਚਲਾ ਗਿਆ। ਉਸਦਾ ਬੈੱਡਰੂਮ ਕਾਫੀ ਸੋਹਣਾ ਬਣਿਆ ਹੋਇਆ ਸੀ। ਉੱਥੇ ਇੱਕ ਬੈੱਡ ਪਿਆ ਸੀ ਤੇ ਉੱਥੇ ਇੱਕ ਹੀ ਅਲਮਾਰੀ ਪਈ ਸੀ, ਬਾਕੀ ਉੱਥੇ ਹੋਰ ਡੈਕੋਰੇਸ਼ਨ ਦਾ ਸਮਾਨ ਸੀ। ਮੈਂ ਪਿੰਕੀ ਦੇ ਨਾਲ ਬੈੱਡ ਤੇ ਨਹੀਂ ਸੀ ਸੌਣਾ ਚਾਹੁੰਦਾ। ਮੈਂ ਮੈਨੂੰ ਇਹ ਸੀ ਕਿ ਮੇਰੇ ਤੋਂ ਕੋਈ ਰਾਤ ਨੂੰ ਗਲਤੀ ਨਾ ਹੋ ਜਾਵੇ, ਕਿਉਂਕਿ ਇੱਕ ਮਰਦ ਦੇ ਲਈ ਇੱਕ ਜਵਾਨ ਕੁੜੀ ਦੇ ਨਾਲ ਸੌਣਾ ਬਹੁਤ ਹੀ ਔਖਾ ਹੁੰਦਾ।
ਪਰ ਪਿੰਕੀ ਬਹੁਤ ਹੀ ਖੁੱਲ੍ਹੇ ਵਿਚਾਰਾਂ ਵਾਲੀ ਸੀ। ਉਹ ਮੈਨੂੰ ਕਹਿੰਦੀ ਕਿ ਤੁਸੀਂ ਬੇਫਿਕਰ ਹੋ ਕੇ ਮੇਰੇ ਬੈੱਡ ਤੇ ਹੀ ਸੌਂ ਜਾਓ, ਤੁਸੀਂ ਇੰਨੀ ਟੈਨਸ਼ਨ ਕਿਉਂ ਲੈਂਦੇ ਹੋ? ਬੈੱਡ ਦੀ ਇੱਕ ਸਾਈਡ ਤੇ ਹੋ ਕੇ ਲੰਮੇ ਫਿਰ ਮੈਂ ਪੈ ਗਿਆ ਤੇ ਦੂਸਰੀ ਸਾਈਡ ਪਿੰਕੀ ਬੈੱਡ ਦੇ ਉੱਪਰ ਲੰਮੇ ਪੈ ਗਈ। ਉਸਨੇ ਕਮਰੇ ਦੀ ਮੇਨ ਲਾਈਟ ਆਫ ਕੀਤੀ ਤੇ ਨਾਈਟ ਬਲਬ ਜਗਾ ਲਿਆ। ਬਲਬ ਦੀ ਮੱਠੀ ਮੱਠੀ ਰੌਸ਼ਨੀ ਕਮਰੇ ਵਿੱਚ ਪੈਂਦੀ ਸੀ। ਮੈਂ ਤਾਂ ਦਿਨ ਦਾ ਥੱਕਿਆ ਹੋਇਆ ਸੀ ਤੇ ਕਦੋਂ ਮੈਨੂੰ ਨੀਂਦ ਆ ਗਈ, ਮੈਨੂੰ ਪਤਾ ਹੀ ਨਾ ਲੱਗਾ। ਪਰ ਜਦੋਂ ਅੱਧੀ ਕੁ ਰਾਤ ਹੋਈ ਤਾਂ ਮੈਨੂੰ ਮਹਿਸੂਸ ਹੋਇਆ ਕਿ ਮੇਰੀਆਂ ਲੱਤਾਂ ਦੇ ਉੱਪਰ ਕਾਫੀ ਭਾਰ ਜਿਹਾ ਪਿਆ। ਮੈਂ ਆਪਣੀਆਂ ਅੱਖਾਂ ਨੂੰ ਮਸਾਂ ਹੀ ਖੋਲ੍ਹਿਆ, ਕਿਉਂਕਿ ਨੀਂਦ ਮੇਰੇ ਉੱਪਰ ਕਾਫੀ ਹਾਵੀ ਹੋਈ ਪਈ ਸੀ। ਜਦੋਂ ਮੈਂ ਦੇਖਿਆ ਤਾਂ ਪਿੰਕੀ ਦੀਆਂ ਲੱਤਾਂ ਮੇਰੀਆਂ ਲੱਤਾਂ ਦੇ ਉੱਪਰ ਰੱਖੀਆਂ ਹੋਈਆਂ ਸੀ। ਮੈਂ ਉੱਠ ਕੇ ਬੈਠ ਗਿਆ ਤੇ ਉਸ ਦੀਆਂ ਲੱਤਾਂ ਨੂੰ ਚੁੱਕਣ ਲੱਗਾ, ਪਰ ਉਸ ਦੀਆਂ ਸੌਫਟ ਤੇ ਗੋਰੀਆਂ-ਗੋਰੀਆਂ ਲੱਤਾਂ ਦੇਖ ਕੇ ਮੇਰੇ ਤਾਂ ਮਨ ਵਿੱਚ ਅਜੀਬ-ਅਜੀਬ ਖਿਆਲ ਆਉਣ ਲੱਗੇ। ਜਦੋਂ ਮੈਂ ਉਸ ਦੀਆਂ ਲੱਤਾਂ ਨੂੰ ਹੱਥ ਲਗਾਇਆ ਤਾਂ ਪਿੰਕੀ ਵੀ ਜਾਗ ਗਈ। ਮੈਂ ਪਿੰਕੀ ਨੂੰ ਕਿਹਾ ਕਿ ਸੌਰੀ, ਤੂੰ ਮੇਰੀ ਗੱਲ ਦਾ ਗਲਤ ਮਤਲਬ ਨਾ ਸਮਝੀਂ, ਤੇਰੀਆਂ ਲੱਤਾਂ ਮੇਰੀਆਂ ਲੱਤਾਂ ਦੇ ਉੱਪਰ ਰੱਖੀਆਂ ਹੋਈਆਂ ਸੀ, ਇਸ ਕਰਕੇ ਮੈਨੂੰ ਭਾਰ ਜਿਹਾ ਮਹਿਸੂਸ ਹੋਇਆ ਕਿ ਮੈਂ ਤੇ ਮੈਨੂੰ ਨੀਂਦ ਤੋਂ ਜਾਗ ਆ ਗਈ। ਮੈਂ ਤੇਰੀਆਂ ਲੱਤਾਂ ਨੂੰ ਸਾਈਡ ਤੇ ਰੱਖਣ ਲੱਗਾ ਸੀ, ਪਰ ਤੈਨੂੰ ਤਾਂ ਪਹਿਲਾਂ ਹੀ ਜਾਗ ਆ ਗਈ। ਉਹ ਕਹਿੰਦੀ ਕਿ ਕੋਈ ਗੱਲ ਨਹੀਂ, ਤੇ ਪਿੰਕੀ ਨੇ ਬਹੁਤ ਹੀ ਮਿੱਠੀ ਜਿਹੀ ਸਮਾਈਲ ਦਿੱਤੀ ਤੇ ਫਿਰ ਮੇਰੇ ਬਹੁਤ ਹੀ ਕਰੀਬ ਆ ਕੇ ਸੌਂ ਗਈ। ਕਹਿੰਦੀ ਕਿ ਮੈਂ ਮੰਮੀ ਦੇ ਨਾਲ ਇਸ ਤਰ੍ਹਾਂ ਹੀ ਸੌਂਦੀ ਆ ਤੇ ਇਹ ਮੈਨੂੰ ਆਦਤ ਆ, ਕਿਉਂਕਿ ਜਦੋਂ ਦੀ ਪਾਪਾ ਦੀ ਡੈਥ ਹੋਈ ਆ ਤਾਂ ਮੈਨੂੰ ਰਾਤ ਨੂੰ ਬਹੁਤ ਹੀ ਜ਼ਿਆਦਾ ਡਰ ਲੱਗਦਾ। ਪਿੰਕੀ ਮੇਰੇ ਨਾਲ ਬਿਲਕੁਲ ਨਾਲ ਪਈ ਸੀ। ਉਸਨੇ ਇੱਕ ਬਾਂਹ ਨੂੰ ਫਿਰ ਮੇਰੀ ਛਾਤੀ ਦੇ ਉੱਪਰ ਰੱਖ ਲਿਆ। ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦੀ ਸੀ ਕਿ ਉਹ ਇਸ ਤਰ੍ਹਾਂ ਕਿਉਂ ਕਰਦੀ ਆ। ਉਹ ਮੇਰੇ ਬਹੁਤ ਹੀ ਕਰੀਬ ਸੀ। ਉਸਦਾ ਸਾਰਾ ਸਰੀਰ ਮੇਰੇ ਸਰੀਰ ਦੇ ਨਾਲ ਟੱਚ ਹੋ ਰਿਹਾ ਸੀ। ਪਤਾ ਨਹੀਂ ਪਿੰਕੀ ਇਹ ਸਭ ਕੁਝ ਜਾਣਬੁੱਝ ਕੇ ਕਰਦੀ ਸੀ ਕਿ ਜਾਂ ਫਿਰ ਇਹ ਉਹਦੀ ਹਰ ਰੋਜ਼ ਦੀ ਆਦਤ ਸੀ। ਮੈਂ ਪਿੰਕੀ ਨੂੰ ਕਿਹਾ ਕਿ ਪਿੰਕੀ, ਤੁਸੀਂ ਸਾਈਡ ਤੇ ਹੋ ਕੇ ਸੌਂ ਜਾਓ, ਮੈਨੂੰ ਬਹੁਤ ਹੀ ਅਜੀਬ ਜਿਹਾ ਫੀਲ ਹੁੰਦਾ। ਕਹਿੰਦੀ ਤੁਸੀਂ ਤਾਂ ਬਹੁਤ ਹੀ ਸੋਚਦੇ ਹੋ, ਆਖਰਕਾਰ ਆਪਾਂ ਬਚਪਨ ਦੇ ਦੋਸਤ ਹਾਂ ਤੇ ਬਚਪਨ ਵਿੱਚ ਵੀ ਤਾਂ ਆਪਾਂ ਇਕੱਠੇ ਸੌਂਦੇ ਹੀ ਸੀ। ਤੁਸੀਂ ਸਾਡੇ ਘਰ ਕਿੰਨੇ ਕਿੰਨੇ ਦਿਨ ਰੁਕਦੇ ਸੀ ਤੇ ਮੈਂ ਵੀ ਤੁਹਾਡੇ ਘਰ ਚਲੀ ਜਾਂਦੀ ਸੀ, ਕਿਉਂਕਿ ਕਦੇ ਵੀ ਪਾਪਾ ਨੇ ਇਹ ਫੀਲ ਨਹੀਂ ਸੀ ਕਰਿਆ ਕਿ ਮੈਂ ਕੁੜੀ ਹਾਂ ਤੇ ਤੁਸੀਂ ਮੁੰਡੇ ਹੋ। ਪਾਪਾ ਤਾਂ ਇਹੀ ਚਾਹੁੰਦੇ ਸੀ ਕਿ ਆਪਣਾ ਦੋਹਾਂ ਦਾ ਰਿਸ਼ਤਾ ਹੋ ਜਾਵੇ, ਪਰ ਪਾਪਾ ਦੀ ਡੈਥ ਹੋ ਗਈ। ਉਸ ਤੋਂ ਬਾਅਦ ਆਪਣੇ ਪਰਿਵਾਰ ਦਾ ਆਉਣਾ ਜਾਣਾ ਵੀ ਕਾਫੀ ਘੱਟ ਹੋ ਗਿਆ ਸੀ। ਮੈਂ ਤਾਂ ਤੁਹਾਨੂੰ ਬਚਪਨ ਤੋਂ ਹੀ ਪਸੰਦ ਕਰਦੀ ਹਾਂ ਤੇ ਅੱਜ ਦੀ ਰਾਤ ਰੱਬ ਨੇ ਫਿਰ ਆਪਾਂ ਨੂੰ ਮਿਲਾ ਦਿੱਤਾ। ਇੰਨਾ ਕਹਿ ਕੇ ਪਿੰਕੀ ਨੇ ਮੇਰੇ ਮੂੰਹ ਤੇ ਕਿਸ ਕੀਤੀ ਤਾਂ ਫਿਰ ਮੈਂ ਵੀ ਪਿੰਕੀ ਨੂੰ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਲੈ ਲਿਆ। ਮੇਰਾ ਦਿਲ ਬਹੁਤ ਹੀ ਤੇਜ਼-ਤੇਜ਼ ਧੜਕ ਰਿਹਾ ਸੀ। ਫਿਰ ਅਸੀਂ ਦੋਵੇਂ ਇੱਕ ਅਜੀਬ ਜਿਹੀ ਦੁਨੀਆ ਵਿੱਚ ਚਲੇ ਗਏ, ਜਿੱਥੋਂ ਨਿਕਲਣਾ ਕਾਫੀ ਮੁਸ਼ਕਲ ਸੀ। ਪਿੰਕੀ ਨੇ ਵੀ ਮੇਰਾ ਪੂਰਾ ਸਾਥ ਦਿੱਤਾ। ਮੈਨੂੰ ਤਾਂ ਇਹ ਸੀ ਕਿ ਪਿੰਕੀ ਤਾਂ ਇਹੀ ਚਾਹੁੰਦੀ ਸੀ ਕਿ ਕਦੋਂ ਮੈਂ ਉਸ ਦੇ ਇੰਨਾ ਕਰੀਬ ਹੋਵਾਂ ਤੇ ਉਸ ਨੂੰ ਇਹ ਖੁਸ਼ੀ ਦੇਵਾਂ। ਸਾਡੇ ਵਿੱਚ ਉਹ ਸਭ ਕੁਝ ਹੋ ਗਿਆ ਸੀ ਜੋ ਵਿਆਹ ਤੋਂ ਬਾਅਦ ਇੱਕ ਹਸਬੈਂਡ ਤੇ ਵਾਈਫ ਦੇ ਵਿੱਚ ਹੁੰਦਾ। ਅਸੀਂ ਰੱਜ ਕੇ ਪਿਆਰ ਕੀਤਾ।
ਕਿਉਂਕਿ ਸਾਨੂੰ ਕਿਸੇ ਦਾ ਵੀ ਕੋਈ ਡਰ ਨਹੀਂ ਸੀ। ਅਸੀਂ ਅੱਧੀ ਰਾਤ ਤੋਂ ਬਾਅਦ ਸੁੱਤੇ ਨਹੀਂ ਸੀ, ਪਰ ਸਵੇਰੇ ਤਿੰਨ ਵਜੇ ਤੋਂ ਬਾਅਦ ਕਦੋਂ ਸਾਡੀ ਅੱਖ ਦੋਹਾਂ ਦੀ ਲੱਗੇਗੀ ਸਾਨੂੰ ਪਤਾ ਹੀ ਨਾ ਲੱਗਾ। ਜਦੋਂ ਸਾਡੀ ਅੱਖ ਖੁੱਲ੍ਹੀ ਤਾਂ ਦਿਨ ਚੜ੍ਹ ਗਿਆ ਸੀ, ਕਿਉਂਕਿ ਘਰ ਵਿੱਚ ਤਾਂ ਕੋਈ ਹੋਰ ਨਹੀਂ ਸੀ। ਸੁਬਾਹ ਦੇ ਨੌ ਵੱਜ ਗਏ ਸੀ, ਪਰ ਅਸੀਂ ਦੋਵੇਂ ਇੱਕ ਦੂਸਰੇ ਦੇ ਬਹੁਤ ਹੀ ਕਰੀਬ ਪਏ ਹੋਏ ਸੀ। ਸਾਡੀ ਹਾਲਤ ਵੀ ਬਹੁਤ ਹੀ ਜ਼ਿਆਦਾ ਖਰਾਬ ਸੀ। ਮੈਂ ਪਿੰਕੀ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ ਪਿੰਕੀ ਹਜੇ ਵੀ ਹੋਰ ਸੌਣਾ ਚਾਹੁੰਦੀ ਸੀ। ਮੈਂ ਪਿੰਕੀ ਨੂੰ ਕਿਹਾ ਕਿ ਪਿੰਕੀ ਜਲਦੀ ਉੱਠ ਤੇ ਮੈਂ ਵੀ ਆਪਣੇ ਘਰ ਜਾਵਾਂ, ਕਿਉਂਕਿ ਜੇ ਕੋਈ ਘਰ ਆ ਗਿਆ ਤਾਂ ਕੀ ਕੋਈ ਸੋਚੂਗਾ। ਤਾਂ ਪਿੰਕੀ ਉੱਠ ਕੇ ਬੈਠ ਗਈ ਤੇ ਮੈਨੂੰ ਕਹਿੰਦੀ, ਤੂੰ ਇੰਨਾ ਫਿਕਰ ਨਾ ਕਰ। ਤੇ ਫਿਰ ਮੈਂ ਉਸ ਨੂੰ ਕਿਹਾ ਕਿ ਆਖਰਕਾਰ ਮੈਂ ਇੱਕ ਜਵਾਨ ਮੁੰਡਾ ਤੇ ਤੂੰ ਵੀ ਇੱਕ ਜਵਾਨ ਕੁੜੀ ਐ, ਤੇ ਮੈਂ ਨਹੀਂ ਚਾਹੁੰਦਾ ਕਿ ਤੇਰੀ ਇੱਜ਼ਤ ਤੇ ਕੋਈ ਉਂਗਲ ਚੁੱਕੇ, ਪਰ ਮੈਂ ਤੇਰੇ ਨਾਲ ਇੱਕ ਵਾਅਦਾ ਕਰਦਾ ਕਿ ਹੁਣ ਮੈਂ ਤੈਨੂੰ ਆਪਣੀ ਇੱਜ਼ਤ ਬਣਾ ਲਵਾਂਗਾ ਤੇ ਮੈਂ ਤੈਨੂੰ ਧੋਖਾ ਨਹੀਂ ਦੇਵਾਂਗਾ। ਜੇ ਮੈਂ ਤੇਰੇ ਨਾਲ ਇੱਕ ਰਾਤ ਸੰਬੰਧ ਬਣਾਏ ਆ ਤਾਂ ਤੈਨੂੰ ਮੈਂ ਆਪਣੇ ਘਰ ਦੀ ਇੱਜ਼ਤ ਬਣਾਵਾਂਗਾ ਤੇ ਮੈਂ ਪਾਪਾ ਦੇ ਨਾਲ ਤੇਰੇ ਤੇ ਮੇਰੇ ਵਿਆਹ ਦੀ ਗੱਲ ਤੋਰਾਂਗਾ। ਪਿੰਕੀ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਈ, ਕਹਿੰਦੀ ਹਾਂ ਹਾਂ ਇਹ ਗੱਲ ਠੀਕ ਆ, ਤੁਸੀਂ ਅੰਕਲ ਨੂੰ ਰਿਸ਼ਤਾ ਦੇ ਕੇ ਭੇਜ ਦਿਓ। ਮੈਨੂੰ ਪਤਾ ਸੀ ਕਿ ਆਂਟੀ ਵੀ ਮੇਰੇ ਪਾਪਾ ਦੀ ਗੱਲ ਨੂੰ ਨਹੀਂ ਮੋੜਨਗੇ, ਕਿਉਂਕਿ ਅੰਕਲ ਦੀ ਇਹੀ ਖੁਸ਼ੀ ਸੀ ਕਿ ਮੈਂ ਪਿੰਕੀ ਦੇ ਨਾਲ ਹੀ ਵਿਆਹ ਕਰਵਾਵਾਂ ਤੇ ਪਿੰਕੀ ਸਾਡੇ ਘਰ ਦੀ ਨੂੰਹ ਬਣੇ। ਮੈਂ ਵੀ ਪਿੰਕੀ ਨੂੰ ਹਰ ਇੱਕ ਖੁਸ਼ੀ ਦੇਣਾ ਚਾਹੁੰਦਾ ਸੀ। ਫਿਰ ਉਸ ਤੋਂ ਬਾਅਦ ਮੈਂ ਆਪਣੇ ਕੱਪੜੇ ਪਾਏ ਤੇ ਆਪਣੇ ਘਰ ਆ ਗਿਆ। ਅੱਜ ਮੈਂ ਬਹੁਤ ਹੀ ਜ਼ਿਆਦਾ ਖੁਸ਼ ਸੀ ਤੇ ਮੈਨੂੰ ਘਰ ਦੇ ਦੇਖ ਕੇ ਮੇਰੀ ਮੰਮੀ ਕਹਿਣ ਲੱਗੀ ਕਿ ਪੁੱਤ, ਮੈਨੂੰ ਤਾਂ ਰਾਤ ਦੀ ਬਹੁਤ ਫਿਕਰ ਹੋਈ ਪਈ ਸੀ, ਪਰ ਜਦੋਂ ਤੂੰ ਮੈਨੂੰ ਫੋਨ ਕਰਕੇ ਦੱਸ ਦਿੱਤਾ ਸੀ ਕਿ ਤੂੰ ਅਜੀਤ ਵੀਰ ਜੀ ਦੇ ਘਰ ਰੁਕ ਗਿਆ ਤਾਂ ਮੈਂ ਬੇਫਿਕਰ ਹੋ ਗਈ ਸੀ। ਹੋਰ ਸੁਣਾ ਭੈਣ ਜੀ ਦਾ ਕੀ ਹਾਲ ਆ? ਤਾਂ ਮੈਂ ਕਿਹਾ ਕਿ ਮੰਮੀ ਉਹ ਤਾਂ ਸਭ ਠੀਕ ਨੇ, ਪਰ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦਾ। ਉਹ ਮੇਰੀ ਮੰਮੀ ਕਹਿਣ ਲੱਗੀ ਕਿ ਹਾਂ ਪੁੱਤ ਦੱਸ, ਆਖਰਕਾਰ ਕੀ ਗੱਲ ਹੈ, ਕੋਈ ਪਰੇਸ਼ਾਨੀ ਆ ਤਾਂ ਤੂੰ ਮੈਨੂੰ ਖੁੱਲ੍ਹ ਕੇ ਦੱਸ। ਆਪਣੀ ਮੰਮੀ ਨੂੰ ਕਿਹਾ ਕਿ ਮੰਮੀ ਤੁਹਾਨੂੰ ਮੇਰੀ ਸਹੁੰ ਲੱਗੇ ਜੇ ਤੁਸੀਂ ਮੇਰੀ ਗੱਲ ਨੂੰ ਨਾ ਕੀਤੀ। ਤਾਂ ਕਹਿਣ ਲੱਗੀ, ਪੁੱਤ ਮੈਂ ਕਦੇ ਵੀ ਤੇਰੀ ਗੱਲ ਨੂੰ ਨਾ ਨਹੀਂ ਕੀਤੀ, ਤੂੰ ਹੀ ਤਾਂ ਸਾਡੇ ਜਿਉਣ ਦਾ ਇੱਕ ਸਹਾਰਾ ਹੈ ਤੇ ਨਾਲੇ ਤੂੰ ਤਾਂ ਮੇਰਾ ਬਹੁਤ ਹੀ ਸਿਆਣਾ ਤੇ ਸਮਝਦਾਰ ਪੁੱਤ ਆ। ਮੈਨੂੰ ਤੇ ਤੇਰੇ ਪਾਪਾ ਨੂੰ ਤਾਂ ਤੇਰੇ ਤੇ ਬਹੁਤ ਮਾਣ ਆ। ਤੂੰ ਛੋਟੀ ਉਮਰ ਵਿੱਚ ਆਪਣੇ ਘਰ ਦੀ ਕਬੀਲਦਾਰੀ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਆ, ਅਸੀਂ ਤੇਰੀ ਗੱਲ ਨੂੰ ਕਦੇ ਵੀ ਨਹੀਂ ਮੋੜਾਂਗੇ। ਤੂੰ ਮੈਨੂੰ ਗੱਲ ਤਾਂ ਦੱਸ ਕਿ ਆਖਰਕਾਰ ਕੀ ਗੱਲ ਆ, ਤੂੰ ਇਹਨਾਂ ਸੋਚਾਂ ਵਿੱਚ ਕਿਉਂ ਡੁੱਬਿਆ ਹੋਇਆ? ਤਾਂ ਮੰਮੀ ਨੂੰ ਮੈਂ ਕਿਹਾ ਕਿ ਮੰਮੀ ਮੈਂ ਅੰਕਲ ਦੀ ਕੁੜੀ ਪਿੰਕੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ, ਕਿਉਂਕਿ ਪਿੰਕੀ ਵੀ ਮੈਨੂੰ ਪਸੰਦ ਕਰਦੀ ਹੈ ਤੇ ਮੈਂ ਵੀ ਪਿੰਕੀ ਨੂੰ ਪਸੰਦ ਕਰਦਾ। ਮੇਰੀ ਗੱਲ ਸੁਣ ਕੇ ਮੰਮੀ ਬਹੁਤ ਖੁਸ਼ ਹੋਈ, ਕਹਿੰਦੀ ਅੱਛਾ ਤਾਂ ਇਹ ਗੱਲ ਆ, ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸ ਦੱਸਿਆ?
ਮੈਂ ਕਿਹਾ, ਮੰਮੀ, ਪਹਿਲਾਂ ਮੈਂ ਇਸ ਬਾਰੇ ਕਦੇ ਸੋਚਿਆ ਨਹੀਂ ਸੀ। ਅੱਜ ਮੈਂ ਜਦੋਂ ਉਹਨਾਂ ਦੇ ਘਰ ਗਿਆ ਤਾਂ ਮੈਨੂੰ ਪਿੰਕੀ ਬਹੁਤ ਹੀ ਜ਼ਿਆਦਾ ਸੋਹਣੀ ਲੱਗੀ, ਕਿਉਂਕਿ ਪਿੰਕੀ ਸੋਹਣੀ ਹੋਣ ਦੇ ਨਾਲ ਨਾਲ ਸਮਝਦਾਰ ਵੀ ਬਹੁਤ ਆ। ਮੈਂ ਨਹੀਂ ਚਾਹੁੰਦਾ ਕਿ ਮੈਂ ਕਿਸੇ ਬੇਗਾਨੀ ਜਗ੍ਹਾ ਜਾਂ ਬੇਗਾਨੀ ਕੁੜੀ ਦੇ ਨਾਲ ਰਿਸ਼ਤਾ ਜੋੜਾਂ। ਮੈਂ ਇਹੀ ਸੋਚਦਾ ਕਿ ਆਪਾਂ ਉਸ ਪਰਿਵਾਰ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ ਤੇ ਪਿੰਕੀ ਤੇ ਉਸਦੇ ਮੰਮੀ ਵੀ ਆਪਣੇ ਪਰਿਵਾਰ ਨੂੰ ਚੰਗੀ ਤਰ੍ਹਾਂ ਜਾਣਦੇ ਆ। ਪਰ ਅੱਜ ਕੱਲ੍ਹ ਦੇ ਹਾਲਾਤ ਜਿਸ ਤਰ੍ਹਾਂ ਦੇ ਚੱਲ ਰਹੇ ਨੇ, ਕੁੜੀਆਂ ਬਹੁਤ ਹੀ ਜ਼ਿਆਦਾ ਨਸ਼ੇ ਕਰਦੀਆਂ। ਪਹਿਲਾਂ ਤਾਂ ਮੁੰਡਿਆਂ ਦਾ ਡਰ ਹੁੰਦਾ ਸੀ, ਪਰ ਹੁਣ ਤਾਂ ਕੁੜੀਆਂ ਤੋਂ ਵੀ ਬਹੁਤ ਜ਼ਿਆਦਾ ਡਰ ਲੱਗਦਾ। ਪਰ ਮੈਂ ਚਾਹੁੰਦਾ ਕਿ ਮੇਰਾ ਰਿਸ਼ਤਾ ਉੱਥੇ ਹੋਵੇ ਜਿੱਥੇ ਆਪਣੀ ਜਾਣ ਪਹਿਚਾਣ ਹੋਵੇ ਤੇ ਪਿੰਕੀ ਤੋਂ ਬਿਨਾਂ ਮੈਂ ਹੋਰ ਕੁੜੀ ਤੇ ਮੈਂ ਕਦੇ ਵੀ ਵਿਸ਼ਵਾਸ ਨਹੀਂ ਕਰ ਸਕਦਾ। ਤਾਂ ਮੰਮੀ ਮੈਨੂੰ ਕਹਿਣ ਲੱਗੀ ਕਿ ਹਾਂ ਪੁੱਤ, ਮੈਂ ਤੇਰੇ ਪਾਪਾ ਦੇ ਨਾਲ ਅੱਜ ਹੀ ਤੇਰੇ ਰਿਸ਼ਤੇ ਦੀ ਗੱਲ ਕਰੂੰਗੀ ਤੇ ਫਿਰ ਉਹ ਫਿਰ ਪਿੰਕੀ ਦੇ ਘਰ ਚਲੇ ਜਾਣਗੇ। ਮੈਂ ਕਿਹਾ, ਨਹੀਂ ਮੰਮੀ, ਪਾਪਾ ਨੂੰ ਇਕੱਲਿਆਂ ਨੂੰ ਨਹੀਂ ਭੇਜਣਾ, ਤੁਸੀਂ ਵੀ ਉਹਨਾਂ ਦੇ ਨਾਲ ਹੀ ਜਾਇਓ ਤੇ ਆਂਟੀ ਨਾਲ ਖੁੱਲ੍ਹ ਕੇ ਗੱਲ ਕਰਿਓ, ਕਿਉਂਕਿ ਆਂਟੀ ਤੁਹਾਡੀ ਗੱਲ ਨੂੰ ਕਦੇ ਨਹੀਂ ਮੋੜਨਗੇ। ਤੇ ਫਿਰ ਮੰਮੀ ਨੇ ਵਿਸ਼ਵਾਸ ਦਿਵਾਇਆ ਕਿ ਤੂੰ ਬੇਫਿਕਰ ਹੋ ਕੇ ਆਪਣੇ ਕੰਮ ਤੇ ਚਲਾ ਜਾ ਤੇ ਅੱਜ ਹੀ ਅਸੀਂ ਉਹਨਾਂ ਦੇ ਘਰ ਜਾਵਾਂਗੇ, ਤੇਰੇ ਰਿਸ਼ਤੇ ਦੀ ਗੱਲ ਨੂੰ ਤੋਰਾਂਗੇ। ਮੈਂ ਅੱਜ ਬਹੁਤ ਹੀ ਜ਼ਿਆਦਾ ਖੁਸ਼ ਸੀ। ਮੈਨੂੰ ਨਹੀਂ ਪਤਾ ਸੀ ਕਿ ਇੱਕ ਰਾਤ ਮੇਰੀ ਜ਼ਿੰਦਗੀ ਵਿੱਚ ਇੰਨਾ ਵੱਡਾ ਬਦਲਾਵ ਲਿਆ ਸਕਦੀ ਆ। ਕਹਿੰਦੇ ਆ ਨਾ ਕਿ ਜੋ ਕੁਝ ਵੀ ਹੁੰਦਾ ਉਸ ਦੇ ਵਿੱਚ ਪਰਮਾਤਮਾ ਦੀ ਰਜ਼ਾ ਹੁੰਦੀ ਆ, ਤੇ ਮੈਂ ਵੀ ਇਹੀ ਸਮਝਦਾ ਸੀ ਕਿ ਇਹ ਸਭ ਕੁਝ ਹੋਇਆ ਹੀ ਇਸ ਕਰਕੇ ਆ ਕਿਉਂਕਿ ਇਸ ਵਿੱਚ ਪਰਮਾਤਮਾ ਦੀ ਰਜ਼ਾ ਸੀ। ਫਿਰ ਮੈਂ ਤਿਆਰ ਹੋ ਕੇ ਆਪਣੇ ਕੰਮ ਤੇ ਚਲਾ ਗਿਆ। ਬਾਅਦ ਵਿੱਚ ਮੰਮੀ ਤੇ ਪਾਪਾ ਪਿੰਕੀ ਦੇ ਘਰ ਚਲੇ ਗਏ, ਪਰ ਸ਼ਾਮ ਨੂੰ ਜਦੋਂ ਮੈਂ ਘਰ ਵਾਪਸ ਆਇਆ ਤਾਂ ਮੇਰੇ ਮਨ ਵਿੱਚ ਬਹੁਤ ਹੀ ਜ਼ਿਆਦਾ ਬੇਚੈਨੀ ਸੀ। ਮੈਂ ਫੋਨ ਵੀ ਨਹੀਂ ਸੀ ਪਿੰਕੀ ਨੂੰ ਕਰ ਸਕਦਾ, ਕਿਉਂਕਿ ਮੈਨੂੰ ਇਹ ਸੀ ਕਿ ਰਿਸ਼ਤਾ ਜੁੜਨ ਤੋਂ ਪਹਿਲਾਂ ਹੀ ਨਾ ਕਿਤੇ ਟੁੱਟ ਜਾਵੇ। ਪਰ ਜਦੋਂ ਮੈਂ ਘਰ ਗਿਆ ਤਾਂ ਮੰਮੀ ਨੇ ਮੈਨੂੰ ਵਧਾਈਆਂ ਦਿੱਤੀਆਂ ਤੇ ਮੇਰੇ ਮੂੰਹ ਵਿੱਚ ਲੱਡੂ ਪਾ ਦਿੱਤਾ। ਕਹਿੰਦੀ ਮੈਨੂੰ ਕਹਿੰਦੀ, ਪੁੱਤ, ਮੈਂ ਤੇਰਾ ਰਿਸ਼ਤਾ ਪੱਕਾ ਕਰ ਦਿੱਤਾ ਤੇ ਇਸ ਰਿਸ਼ਤੇ ਤੋਂ ਤੇਰੇ ਪਾਪਾ ਤੇ ਤੇਰੇ ਆਂਟੀ ਵੀ ਬਹੁਤ ਖੁਸ਼ ਨੇ ਤੇ ਆਪਾਂ ਅਗਲੇ ਮਹੀਨੇ ਪਿੰਕੀ ਨੂੰ ਆਪਣੇ ਘਰ ਲੈ ਆਵਾਂਗੇ, ਕਿਉਂਕਿ ਤੇਰੇ ਪਾਪਾ ਤੇ ਤੇਰੇ ਆਂਟੀ ਇਹੀ ਚਾਹੁੰਦੇ ਕਿ ਆਪਾਂ ਜ਼ਿਆਦਾ ਕੋਈ ਵਿਆਹ ਤੇ ਖਰਚਾ ਨਹੀਂ ਕਰਨਾ ਤੇ ਅਸੀਂ ਜੋ ਵੀ ਪੈਸਾ ਵਿਆਹ ਤੇ ਲਗਾਉਣਾ ਸੀ ਅਸੀਂ ਉਹ ਤੁਹਾਨੂੰ ਦੋਹਾਂ ਨੂੰ ਦੇਵਾਂਗੇ ਤੇ ਤੁਸੀਂ ਜੋ ਵੀ ਕੰਮ ਸ਼ੁਰੂ ਕਰਨਾ ਹੋਇਆ ਉਹ ਕਰ ਲਿਓ, ਕਿਉਂਕਿ ਜੇ ਆਪਾਂ ਵਿਆਹ ਤੇ ਜ਼ਿਆਦਾ ਖਰਚਾ ਕਰ ਵੀ ਦਿੱਤਾ ਤਾਂ ਲੋਕ ਖਾ ਪੀ ਕੇ ਗੱਲਾਂ ਹੀ ਕਰਨਗੇ। ਪਰ ਸਾਡੀ ਸੋਚ ਇਹੀ ਸੀ ਕਿ ਆਪਾਂ ਉਹੀ ਪੈਸਾ ਬਚਾ ਕੇ ਤੁਹਾਡੇ ਕੰਮ ਤੇ ਲਗਾ ਦੇਵਾਂਗੇ ਤੇ ਨਾਲੇ ਤੁਹਾਡੀ ਅਗਲੀ ਜ਼ਿੰਦਗੀ ਵੀ ਸੌਖੀ ਹੋ ਜਾਊਗੀ। ਮੈਂ ਮੰਮੀ ਦੀ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਇਆ ਤੇ ਫਿਰ ਆਪਣੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰਨ ਲੱਗ ਗਿਆ। ਇੱਕ ਮਹੀਨੇ ਬਾਅਦ ਮੇਰਾ ਤੇ ਪਿੰਕੀ ਦਾ ਬਹੁਤ ਹੀ ਸਾਦਗੀ ਦੇ ਨਾਲ ਵਿਆਹ ਹੋਇਆ ਤੇ ਪਿੰਕੀ ਸਾਡੇ ਘਰ ਆ ਗਈ। ਪਿੰਕੀ ਦੀ ਵੀ ਇਸ ਵਿਆਹ ਤੋਂ ਬਹੁਤ ਖੁਸ਼ ਸੀ। ਪਿੰਕੀ ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਸੀ ਤੇ ਪਿੰਕੀ ਮੇਰੇ ਮਾਂ ਪਿਓ ਨੂੰ ਆਪਣਾ ਮਾਂ ਪਿਓ ਹੀ ਸਮਝਦੀ ਸੀ ਤੇ ਮੇਰੀ ਮਾਂ ਨੂੰ ਇੱਕ ਨੂੰਹ ਦੇ ਰੂਪ ਵਿੱਚ ਧੀ ਮਿਲ ਗਈ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।